माननीय सदस्य श्री अमर सिंह जी सभापति मैडम बहुत-बहुत धन्यवाद मेनू टाइम देन ले मैं इस पवित्र सदन नु दसना चाहना के श्री फतेहगढ़ साहब दी पवित्र धरती ने दूसरी बार मेनू इस सदन च भेजया ओ ए सदन है जिस जगह ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਦੇ ਰਾਜ ਵਿੱਚ ਜਿੰਦਾ ਨੀਆਂ ਚ ਚਿੰਤਾ ਸੀ ਉਹ ਜਗ੍ਹਾ ਹੈ ਮੈਂ ਪਿਛਲੇ ਟੈਨਰਚ ਵੀ ਰਿਕੁਐਸਟ ਕੀਤਾ ਹੈ ਅੱਜ ਫੇਰ ਗੇਂਦਰ ਸਰਕਾਰ ਨੂੰ ਰਿਕੁਐਸਟ ਕਰਨਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ ਚ ਲਿਆ ਜਾਵੇ ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆ ਕੇ ਸਿਕ ਜਾ ਹੋ ਸਕੇ ਦਰਸ਼ਨ ਕਰ ਸਕੇ ਦੂਸਰੀ ਗੱਲ ਮੈਂ ਕਹਿਣਾ ਚਾਹੁੰਨਾ ਉਥੇ ਮੈਡੀਕਲ ਕਾਲਜ ਇੰਜੀਨੀਅਰਿੰਗ ਕਾਲਜ ਖੋਲਿਆ ਜਾਵੇ ਤੀਸਰਾ ਜਿਹੜੀ ਮੈਂ ਗੱਲ ਕਹਿਣੀ ਚਾਹੁੰਨਾ ਕਿ ਪੰਜਾਬ ਦੇ ਕਿਸਾਨ ਜਿੰਨੇ ਜਿਹੜੇ ਬਾਰ ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਵਦਲਾਂ ਤੇ ਐਮਐਸਬੀ ਦਾ ਕਾਨੂੰਨ ਬਣਾਓ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਨਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ ਮੈਸੂਮ ਮੰਨੇ ਜਾਵੇ ਧੰਨਵਾਦ ਇਨਹੀਂ ਮੈਂ ਬੇਨਤੀਆ ਕਰਕੇ ਬਹੁਤ ਬਹੁਤ ਧੰਨਵਾਦ ਮੈਂ। ਮਾਨਨਯੀ ਸਦਸਿ ਸ੍ਰੀ ਅਮਰ ਸਿੰਘ ਜੀ। ਸਭਾਪਤੀ ਮੈਡਮ ਬਹੁਤ ਬਹੁਤ ਧੰਨਵਾਦ ਮੈਨੂੰ ਟਾਈਮ ਦੇਣ ਲਈ। ਮੈਂ ਇਸ ਪਵਿੱਤਰ ਸਦਨ ਨੂੰ ਦੱਸਣਾ ਚਾਹੁੰਨਾ ਕਿ ਸ਼੍ਰੀ ਫਤਿਹਗੜ ਸਾਹਿਬ ਦੀ ਪਵਿੱਤਰ ਧਰਤੀ ਨੇ ਦੂਸਰੀ ਵਾਰ ਮੈਨੂੰ ਇਸ ਸਦਨ 'ਚ ਭੇਜਿਆ ਉਹ ਇਹ ਸਦਨ ਹੈ ਜਿਸ ਜਗ੍ਹਾ ਸਾਡੇ 10ਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਦੇ ਰਾਜ ਵਿੱਚ ਜਿੰਦਾ ਨੀਆਂ 'ਚ ਚਿੰਤਾ ਸੀ ਉਹ ਜਗ੍ਹਾ ਹੈ ਮੈਂ ਪਿਛਲੇ ਟੈਨਰ ਚ ਵੀ ਰਿਕਵੈਸਟ ਕੀਤਾ ਹੈ ਅੱਜ ਫੇਰ ਗੇਂਦਰ ਸਰਕਾਰ ਨੂੰ ਰਿਕਵੈਸਟ ਕਰਨਾ ਕਿ ਸ਼੍ਰੀ ਫਤਿਹਗੜ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ ਚ ਲਿਆ ਜਾਵੇ ਤਾਂ ਜੋ ਸਾਰੀ ਦੁਨੀਆ ਦੀ ਸਿੱਖ ਸੰਗਤ ਉੱਥੇ ਆ ਕੇ ਸਿੱਖ ਜਾ ਹੋ ਸਕੇ ਦਰਸ਼ਨ ਕਰ ਸਕੇ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਉੱਥੇ ਮੈਡੀਕਲ ਕਾਲਜ ਇੰਜੀਨੀਅਰਿੰਗ ਕਾਲਜ ਖੋਲ੍ਹਿਆ ਜਾਵੇ ਤੀਸਰਾ ਜਿਹੜੀ ਮੈਂ ਗੱਲ ਕਹਿਣੀ ਚਾਹੁੰਨਾ ਕਿ ਪੰਜਾਬ ਦੇ ਕਿਸਾਨ ਜਿੰਨੇ ਜਿਹੜੇ ਬਾਰ ਬਾਰ ਮੰਗ ਕਰਦੇ ਆ ਕਿ ਸਾਡੀ ਸਾਰੀਆਂ ਬਦਲਾਂ ਤੇ ਐਮਐਸਬੀ ਦਾ ਕਾਨੂੰਨ ਬਣਾਓ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਕਾਨੂੰਨ ਬਣਾ ਕੇ ਉਹਨਾਂ ਨੂੰ ਮੈਨੂੰ ਮਾਨੀ ਜਾਵੇ ਧੰਨਵਾਦ ਇਹ ਇੰਨੇ ਹੀ ਮੈਂ ਬੇਨਤੀ ਆ ਕਰਕੇ ਬਹੁਤ ਬਹੁਤ ਧੰਨਵਾਦ ਮੈਂ